ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਅੱਗ ਦੇ ਵਾਂਗ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਦੇਖ ਕੇ ਲੋਕ ਲਾਹਨਤਾਂ ਪਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਦਰਅਸਲ ਸੋਸ਼ਲ ਮੀਡੀਆ ਉੱਤੇ ਜੋ ਵੀਡੀਓ ਅੱਗ ਦੇ ਵਾਂਗ ਵਾਇਰਲ ਹੋ ਰਹੀ ਹੈ, ਉਸ ਵੀਡੀਓ ਦੇ ਵਿੱਚ ਕਲਯੁਗੀ ਪੁੱਤ ਤੇ ਨੂੰਹ ਵੱਲੋਂ ਆਪਣੀ ਅੱਸੀ ਸਾਲਾ ਮਾਂ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਇਹ ਵੀਡੀਓ ਅਜਿਹੀ ਤਸ਼ੱਦਦ ਭਰੀ ਹੈ ਜਿੱਥੇ ਸਾਫ਼ ਦਿਖਾਈ ਦਿੰਦਾ ਹੈ ਕਿ ਕਿਸ ਤਰ੍ਹਾਂ ਇੱਕ ਪੁੱਤ ਆਪਣੀ ਮਾਂ ਦੀ ਕੁੱਟਮਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦੀ ਉਮਰ ਅੱਸੀ ਸਾਲਾਂ ਦੀ ਦੱਸੀ ਜਾ ਰਹੀ ਹੈ, ਬਜ਼ੁਰਗ ਹੈ ਅਤੇ ਉਸ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਇਹ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਕੁੱਟਮਾਰ ਦੀ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ, ਪਰ ਇਸ ਕੁੱਟਮਾਰ ਦਾ ਪਤਾ ਉਸ ਸਮੇਂ ਲੱਗਦਾ ਹੈ ਜਦੋਂ ਬਾਹਰ ਬੈਠੀ ਧੀ ਵੱਲੋਂ ਇਸ ਪੂਰੇ ਘਟਨਾਕ੍ਰਮ ਨੂੰ ਆਪਣੇ ਅੱਖੀਂ ਵੇਖਿਆ ਜਾਂਦਾ ਹੈ ਅਤੇ ਉਸ ਵੱਲੋਂ ਇਸ ਵੀਡੀਓ ਨੂੰ ਜਿਹੜੀ ਹੈ ਸਮਾਜ ਸੇਵੀਆਂ ਨੂੰ ਭੇਜੀ ਜਾਂਦੀ ਹੈ, ਜਿਸ ਤੋਂ ਬਾਅਦ ਸਮਾਜ ਸੇਵੀਆਂ ਵੱਲੋਂ ਤੁਰੰਤ ਐਕਸ਼ਨ ਲਿੱਤਾ ਜਾਂਦਾ ਹੈ ਤੇ ਉਸ ਬਜ਼ੁਰਗ ਮਾਂ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ ਅਤੇ ਦੂਜੇ ਪਾਸੇ ਜਿਹੜੇ ਕਲਯੁਗੀ ਪੁੱਤ ਤੇ ਨੂੰਹ ਨੇ ਉਸ ਨੂੰ ਪੁਲਿਸ ਦੇ ਅੜਿੱਕੇ ਚੜਾ ਦਿੱਤਾ ਜਾਂਦਾ ਹੈ। ਤਾਂ ਦੋਵੇਂ ਜਾਣੇ ਪੁਲਿਸ ਦੇ ਅੜਿੱਕੇ ਚੜ ਚੁੱਕੇ ਨੇ, ਜਿਸ ਦੇ ਵਿੱਚ ਬਿਆਨ ਦੇਣ ਦੌਰਾਨ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਉਸ ਬਜ਼ੁਰਗ ਮਾਂ ਵੱਲੋਂ ਉਹਨਾਂ ਨੂੰ ਅਪਸ਼ਬਦ ਬੋਲੇ ਜਾਂਦੇ ਸੀ, ਕਈ ਵਾਰ ਉਹਨਾਂ ਨੂੰ ਸਮਝਾਇਆ ਵੀ ਗਿਆ, ਪਰ ਹਾਰ ਕੇ ਜਦੋਂ ਨਹੀਂ ਮੰਨਦੇ ਤਾਂ ਉਸ ਤੋਂ ਬਾਅਦ ਵਿੱਚ ਇਹ ਜਿਹੜੀ ਕੁੱਟਮਾਰ ਕੀਤੀ ਜਾਂਦੀ ਹੈ। ਨਾਲ ਹੀ ਇਹ ਵੀ ਇਲਜ਼ਾਮ ਲਗਾਇਆ ਕਿ ਉਹਨਾਂ ਦੀ ਭੈਣ ਵੀ ਇਹਦੇ ਵਿੱਚ ਸ਼ਾਮਲ, ਇੱਕ ਨੰਦ ਦਾ ਵੀ ਜ਼ਿਕਰ ਕਰਦੇ ਹੋਏ ਨਜ਼ਰ ਆ ਰਹੇ ਨੇ ਜੋ ਕਿ ਇਸ ਪੂਰੀ ਕੁੱਟਮਾਰ ਦੇ ਵਿੱਚ ਸ਼ਾਮਲ ਹੈ, ਪਰ ਵੀਡੀਓ ਉਹਨਾਂ ਵੱਲੋਂ ਥੋੜੀ ਜਿਹੀ ਦਿਖਾਈ ਗਈ ਹੈ ਜਿਸ ਦੇ ਵਿੱਚ ਉਹ ਸਿਰਫ ਦੋ ਜਣੇ ਕੁੱਟਮਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ ਜਿੰਨੀ ਵੀ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ, ਹਰ ਕੋਈ ਲਾਹਨਤਾਂ ਪਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਹਰ ਕਿਸੇ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਮਾਂ ਜੋ ਕਿ ਨੌਂ ਮਹੀਨੇ ਆਪਣੇ ਬੱਚੇ ਨੂੰ ਢਿੱਡ ਦੇ ਵਿੱਚ ਰੱਖਦੀ ਹੈ, ਉਸ ਦਾ ਪਾਲਣ ਪੋਸ਼ਣ ਕਰਦੀ ਹੈ, ਉਹੀ ਪੁੱਤ ਜਿਹੜੇ ਬੜੇ ਹੋ ਕੇ ਕਿਸ ਤਰੀਕੇ ਦੇ ਨਾਲ ਆਪਣੀ ਮਾਂ ਉੱਤੇ ਤਸ਼ੱਦਦ ਢਾਉਂਦੇ ਨੇ, ਇਹ ਵੀਡੀਓ ਬਿਆਨ ਕਰ ਰਹੀ ਹੈ ਕਿਸ ਤਰ੍ਹਾਂ ਕਲਯੁਗੀ ਪੁੱਤ ਤੇ ਨੂੰਹ ਜਿਹੜੀ ਹੈ ਆਪਣੀ ਮਾਂ ਦੀ ਜਿਹੜੀ ਕੁੱਟਮਾਰ ਕਰਦੇ ਹੋਏ ਨਜ਼ਰ ਆਉਂਦੇ ਨੇ, ਤਸ਼ੱਦਦ ਢਾਉਂਦੇ ਹੋਏ ਨਜ਼ਰ ਆਉਂਦੇ ਨੇ। ਤਾਂ ਇਸ ਸਮੇਂ ਉਹ ਪੀੜਿਤ ਬਜ਼ੁਰਗ ਮਾਂ ਜਿਹੜੀ ਹੈ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ, ਪਰ ਦੂਜੇ ਪਾਸੇ ਪੁਲਿਸ ਦੇ ਅੜਿੱਕੇ ਇਹ ਪੁੱਤ ਅਤੇ ਨੂੰਹ ਦੋਵੇਂ ਅੜਿੱਕੇ ਆ ਚੁੱਕੇ ਨੇ, ਜਿਨ੍ਹਾਂ ਵੱਲੋਂ ਆਪਣੇ ਆਪਣੇ ਇਸ ਵੀਡੀਓ ਨੂੰ ਲੈ ਕੇ ਬਿਆਨ ਦਿੱਤੇ ਜਾ ਰਹੇ ਨੇ।
ਤੁਹਾਨੂੰ ਦੱਸ ਦਿੰਦੇ ਕਿ ਵੀਡੀਓ ਜਿਹੜੀ ਹੈ ਰਾਏਕੋਟ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਜਿਹੜੀ ਵਿਦੇਸ਼ ਦੇ ਵਿੱਚ ਬੈਠੀ ਧੀ ਹੈ, ਉਸ ਵੱਲੋਂ ਪੂਰੇ ਘਟਨਾਕ੍ਰਮ ਨੂੰ ਅੱਖੀ ਦੇਖ ਕੇ ਇਹ ਐਕਸ਼ਨ ਲਿੱਤਾ ਜਾਂਦਾ ਹੈ। ਸਮਾਜ ਸੇਵੀਆਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ, ਸਮਾਜ ਸੇਵੀਆਂ ਵੱਲੋਂ ਤੁਰੰਤ ਐਕਸ਼ਨ ਲਿਆ ਜਾਂਦਾ ਹੈ ਅਤੇ ਉਹਨਾਂ ਵੱਲੋਂ ਲਾਹਨਤਾਂ ਵੀ ਇਸ ਵੀਡੀਓ ਨੂੰ ਲੈ ਕੇ ਪਾਈ ਜਾ ਰਹੀਆਂ ਨੇ ਕਿ ਕਿੱਥੇ ਜਿੱਥੇ ਬਜ਼ੁਰਗ ਜਦੋਂ ਮਾਂ-ਬਾਪ ਹੋ ਜਾਂਦੇ ਨੇ, ਉੱਥੇ ਉਹਨਾਂ ਦੀ ਸੇਵਾ ਕਰਨ ਦੇ ਬਜਾਏ ਬਲਕਿ ਉਹਨਾਂ ਉੱਤੇ ਤਸ਼ੱਦਦ ਜਿਹੜਾ ਬੁਰੀ ਤਰੀਕੇ ਦੇ ਨਾਲ ਢਾਇਆ ਜਾ ਰਿਹਾ ਹੈ। ਤਾਂ ਵੀਡੀਓ ਨੂੰ ਲੈ ਕੇ ਤੁਹਾਡਾ ਇਸ ਬਾਬਤ ਕੀ ਕੁਝ ਕਹਿਣਾ, ਤੁਸੀਂ ਵੀ ਰਾਏ ਜ਼ਰੂਰ ਸਾਂਝੀ ਕਰਿਓ। ਤਾਂ ਪੁਲਿਸ ਅਧਿਕਾਰੀਆਂ ਵੱਲੋਂ ਇਸ ਪੂਰੇ ਮਾਮਲੇ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਿਹਾ ਜਾ ਰਿਹਾ, ਸੁਣਦੇ ਹਾਂ।
ਨਹੀਂ, ਕੋਈ ਗਲਤੀ ਹੈ ਇਹ? ਮਾਂ ਨੂੰ ਕੁੱਟਣਾ ਕਿੱਡੀ ਕੁ ਬਹਾਦਰੀ ਹੈ? ਇਹ ਤੇਰੀ ਘਰ ਵਾਲੀ ਹੈ? ਕੀ ਉਹ ਚੋਂ ਕੱਢਣਾ ਸੀ ਤੁਸੀਂ?
ਜੋ ਗਲਤੀ ਹੋ ਗਈ ਜੀ ਹੁਣ।
ਨਹੀਂ, ਵਜ੍ਹਾ ਕੀ ਸੀ? ਬੋਲ ਕੇ ਤਾਂ ਦੱਸ ਮੈਨੂੰ ਕੁਛ।
ਵਜ੍ਹਾ ਕੁਛ ਨਹੀਂ ਸੀ ਜੀ।
ਹੈਂ?
ਬਸ ਕੋਈ ਵਜ੍ਹਾ ਨਹੀਂ ਸੀ।
ਹਾਂ, ਤੇਰੀ ਸੱਸ ਸੀ, ਤੂੰ ਵੀ ਕੁੱਟਦੀ ਸੀ ਉਹਨੂੰ?
ਨਹੀਂ ਸਰ, ਮੈਂ ਤਾਂ ਕੁੱਟਿਆ ਨਹੀਂ ਹੈਗਾ, ਬਸ ਨਾ ਮੇਰੇ ਤੇ ਗੁੰਡਾ ਹੀ ਚੱਕਿਆ ਗਿਆ ਵਾ ਜੀ।
ਅੱਛਾ, ਇਹਨੇ ਕੁੱਟਿਆ?
ਹਾਂਜੀ। ਪਰ ਬਸ ਨਣਦ ਵੀ ਨਾਲ ਹੀ ਸੀਗੀ ਜੀ, ਉਹ ਵੀ ਕੁੱਟ ਕੇ ਗਈ ਆ ਪਹਿਲਾਂ। ਵੀਡੀਓ ਦੇ ਵਿੱਚ ਜੋ ਆਪਦੀਆਂ ਵੀਡੀਓ ਉਹਨਾਂ ਨੇ ਭੇਜੀਆਂ ਨਹੀਂ, ਸਾਡੀਆਂ ਉਹਨਾਂ ਨੇ ਭੇਜ ਕੇ ਸਾਬਿਤ ਕਰਤਾ, ਆਪਦੀਆਂ ਨਹੀਂ ਭੇਜੀਆਂ ਹੈਗੀਆਂ ਜੀ ਉਹਨਾਂ ਨੇ।
ਨਾ ਹੋਇਆ ਕੀ, ਗੱਲ ਕੀ ਸੀਗੀ, ਕੀ ਮਸਲਾ ਕੀ ਸੀ, ਕਿਉਂ ਕੁੱਟਿਆ ਸੀ?
ਜ਼ਿਆਦਾ ਥੋੜਾ ਜ਼ਿਆਦਾ ਬੋਲਣ ਲੱਗ ਗਏ ਸੀਗੇ, ਉਲਟ ਸਿੱਧ ਪੁੱਠਾ ਸਿੱਧਾ ਜਿਵੇਂ ਮਤਲਬ ਬੋਲਦੀ ਆਪਾਂ।
ਉਹ ਰਿਸ਼ਤੇਦਾਰਾਂ ਨੂੰ ਬੁਲਾ ਲੈਂਦੇ,
ਜਿਹੜੇ ਲੈਂਗੁਏਜ ਤੋਂ ਮਤਲਬ ਗਲਤ ਵਰਡ ਬਹੁਤ ਹੀ ਜ਼ਿਆਦਾ।
ਰਿਸ਼ਤੇਦਾਰਾਂ ਨੂੰ ਬਿਠਾ ਕੇ ਗੱਲ ਕਰ ਲੈਂਦੇ।
ਅੱਛਾ, ਆਏ ਸੀ ਜੀ, ਹੁਣ ਤੁਹਾਨੂੰ ਕੀ ਦੱਸੀਏ, ਆਏ ਸੀ ਉਹੀ ਜਿਨ੍ਹਾਂ ਨੇ ਇਹ ਤਾਂ ਕਾਰਵਾਈ ਕਰਵਾਈ ਆ। ਉਹਨਾਂ ਨੇ ਖੁਦ ਚਾਰ ਡੇਢ ਮਹੀਨਾ ਇੱਥੇ ਉਹਨਾਂ ਨਾਲ ਝੇਲ ਕੇ ਗਏ ਆ, ਪਤਾ ਨਹੀਂ ਕੀ ਕੁਛ ਕਰਕੇ ਗਏ ਆ। ਉਹ ਸਾਹਮਣੇ ਸਾਡੇ ਸਾਹਮਣੇ ਵੀ ਕੁੱਟਦੇ ਰਹੇ, ਉਹ ਛੱਡੋ।
ਇਹ ਨਾ ਇੱਕ ਅਮ, ਬੈਂਕ ਕਲੋਨੀ ਵਿੱਚ ਹੈਗੀ ਆ ਰਾਏਕੋਟ, ਇੱਥੇ ਪਰਿਵਾਰ ਰਹਿੰਦਾ ਸੀਗਾ ਤੇ ਉਹ ਮੁੰਡਾ ਜਸਵੀਰ ਸਿੰਘ ਤੇ ਉਹਦੀ ਨੂੰਹ ਸੀਗੀ ਗੁਰਪ੍ਰੀਤ ਕੌਰ, ਉਹ ਆਪਦੀ ਮਾਤਾ ਨੂੰ ਕੁੱਟਦੇ ਸੀਗੇ। ਉਹ ਉਹਦੀ ਭੈਣ ਬਾਹਰ ਬੈਠੀ ਆ ਵਿਦੇਸ਼ ਆਸਟ੍ਰੇਲੀਆ, ਉਹਨੇ ਕੈਮਰੇ ਨਾਲ ਹੀ ਉਹਦੀ ਮੂਵੀ ਲੈ ਲਈ। ਉਹ ਮੂਵੀ ਉਹਨਾਂ ਨੇ ਮਨੁੱਖਤਾ ਸੇਵਾ ਕੇਂਦਰ ਭੇਜਤੀ ਘਨੌੜ, ਤੇ ਉੱਥੋਂ ਉਹਨਾਂ ਨੇ ਮੌਕੇ ਤੇ ਆਏ ਤੇ ਬੁੜੀ ਦੇ ਬਾਵਾ ਨੀਲ ਨੂਰ ਪਏ ਸੀ, ਇਹਨਾਂ ਨੇ ਉਹਨਾਂ ਨੇ ਦਾਖਲ ਕਰਾਤੀ। ਉੱਥੋਂ ਸਾਨੂੰ ਇਨਫੋਰਮੇਸ਼ਨ ਮਸੂਲ ਹੋ ਗਈ ਤੇ ਅਸੀਂ ਫਿਰ ਸਾ- ਗੁਰਮੀਤ ਸਿੰਘ ਏਐਸਆਈ ਨੇ ਮੌਕੇ ਤੇ ਜਾ ਕੇ ਇਹਦਾ ਜਿਹੜਾ ਮਾਈ ਦਾ ਬਿਆਨ ਲਿਖਿਆ, ਲਿਖ ਕੇ ਮੁਕੱਦਮਾ ਦਰਜ ਕੀਤਾ ਮੁੰਡੇ ਤੇ ਉਹਦੀ ਨੂੰਹ ਦੇ ਖਿਲਾਫ। ਤੇ ਜਿਹੜੇ ਕਿ ਉਹਨਾਂ ਨੇ ਵੀਡੀਓ ਵੀ ਦਿਖਾਈ ਸਾਨੂੰ, ਬੜੀ ਬੁਰੀ ਤਰ੍ਹਾਂ ਉਹਨੂੰ ਕੁੱਟ ਰਹੇ ਸੀ ਮਾਤਾ ਨੂੰ ਆਪਦੀ।
ਕਿੰਨੀ ਕੁ ਉਮਰ ਆ ਮਾਤਾ ਦੀ?
ਮਾਤਾ ਦੀ ਉਮਰ ਅੱਸੀ ਪਲੱਸ ਹੋ ਗਈ।
ਅੱਛਾ।
ਤੇ ਉਹ ਫਿਰ ਕੱਲ ਅਸੀਂ ਮੁਕੱਦਮਾ ਨੰਬਰ ਤੇਈ ਜਿਹੜਾ ਦਰਜ ਰਜਿਸਟਰ ਇਹਨਾਂ ਦੇ ਖਿਲਾਫ ਕਰਤਾ। ਇਹਨਾਂ ਦੋਨਾਂ ਜਣਿਆਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਲਿਆ।
ਕੋਈ ਵਜ੍ਹਾ ਕੀ ਲੱਗਿਆ ਵੀ ਕੀ ਉਹ ਵਿਚਾਰੀ ਉਸ ਬਜ਼ੁਰਗ ਔਰਤ ਤੋਂ ਕੁੱਟ ਕਿਉਂ ਕੁੱਟ ਰਹੇ ਸੀ, ਕੁਛ ਆਇਆ ਸਾਹਮਣੇ?
ਇਹ ਅਮ, ਦੋਨੇ ਜਾਣੇ ਤੀਵੀਂ ਆਦਮੀ ਰਲ ਕੇ ਕੁੱਟਦੇ ਜਦੋਂ ਕੋਈ ਡਿਮਾਂਡ ਕਰਦੀ ਸੀ ਖਾਣ ਪੀਣ ਦੀ। ਇਹ ਇਸੇ ਗੁੱਸੇ 'ਚ ਉਹ ਸ਼ਰਾਬ ਪੀਣ ਦਾ ਆਦੀ ਆ ਮੁੰਡਾ ਇਹਦਾ ਜਸਵੀਰ ਆ ਜਿਹੜਾ, ਉਹ ਐਸੇ ਗੁੱਸੇ 'ਚ ਆ ਕੇ ਉਹਨੇ ਕੁੱਟਿਆ ਉਹਨੂੰ ਬੜੀ ਬੁਰੀ ਤਰ੍ਹਾਂ ਤੇ ਮਾਤਾ ਦੇ ਕਾਫੀ ਨਿਸ਼ਾਨ ਹੈਗੇ ਆ।